ਬਸ ਲੜ ਕੇ ਦੋ ਗਈ ਆ, ਦੋ ਦਿਨ ਲੜ ਕੇ ਗਈ। ਉਸ ਤੋਂ ਬਾਅਦ ਕਹਿੰਦੀ ਮੇਰਾ ਸਾਰਾ ਕੁਛ ਮੈਂ ਸੀ, ਮੈਂ ਲਿਆਂਦੀ ਨਹੀਂ, ਫਲਾਨਾ ਲਿਆਂਦੀ। ਮੈਂ ਕਿਹਾ ਚਲ ਜੋ ਵੀ ਤੇਰਾ ਵੀ ਆ, ਡੈਡੀ ਜੀ ਆਉਂਗੇ, ਉਸ ਤੋਂ ਬਾਅਦ ਤੂੰ ਆਪਾਂ ਬਹਿ ਕੇ ਗੱਲ ਕਰਾਂਗੇ, ਜੋ ਤੇਰਾ ਹੋਊਗਾ ਤੂੰ ਲੈ ਜਾਈਂ। ਤੇ ਉਸ ਤੋਂ ਬਾਅਦ ਸਾਡੇ ਵੀਰਵਾਰ ਦੇ ਬੰਦੇ ਪਵਾ ਤੇ ਨਸ਼ਾ ਕਰਾ ਕੇ ਬੇਦਖਲ ਕੀਤਾ। ਪਹਿ ਪਹਿਲਾਂ ਮੰਮਾ ਨੇ ਕੀਤਾ, ਫਿਰ ਡੈਡੀ ਕਰ ਗਏ ਵੀ ਆਪਣੀ ਮਰਜ਼ੀ ਨਾਲ ਵਿਆਹ ਕਰਾ ਲਿਆ ਇਹਨੇ ਦੁਬਾਰਾ ਫਿਰ। ਮੰਗਦੀ, ਕਹਿੰਦੀ ਮੇਰਾ ਵੀ ਇੱਥੇ ਹਿੱਸਾ ਬਣਦਾ। ਇਹ ਕਿਹਾ ਫਿਰ ਹੁਣ ਤੂੰ ਤਾਂ ਦੁਬਾਰਾ ਫੇਰ ਵਿਆਹ ਕਰਾ ਲਿਆ, ਵੀ ਤੇਰਾ ਹੁਣ ਕਾਹਦਾ ਹਿੱਸਾ ਬਣਦਾ? ਤੇ ਬਸ ਇਹ ਤੋਂ ਬਸ ਦਿਲ 'ਚ ਰੱਖੀ ਨੇ ਤੇ ਬੰਦੇ ਪਵਾਤੇ।
ਬਸ ਇੱਥੇ ਕਰ।
ਕੀ ਨਾਮ ਕੀ ਤੁਹਾਡੇ ਇਹ,
ਰਜਨੀ। ਹਾਂਜੀ ਸਰ, ਪੰਜ ਜਣੇ ਸੀ।
ਕੋਈ ਨਾਮ ਪ- ਪਤਾ ਹੈ?
ਹਾਂਜੀ, ਤਿੰਨਾਂ ਦਾ ਪਤਾ, ਇੱਕ ਬਚਿੱਤਰ ਸਿੰਘ, ਇੱਕ ਭਾਗੋ ਤੇ ਇੱਕ ਗਾਂਧੀ।
ਤਾਂ ਹੁਣ ਤੁਸੀਂ ਪੁਲਿਸ ਦੇ ਉੱਚ ਅਧਿਕਾਰੀਆਂ ਤੋਂ ਕੀ ਮੰਗ ਕੀ ਕਰਦੇ?
ਸਰ ਮੰਗੀ ਆ, ਹੁਣ ਮੇਰੀ ਜਾਨ ਚਲ ਜਾਣੀ ਸੀ ਤੇ ਮੇਰੇ ਬੱਚੇ ਰੁਲ ਜਾਣੇ ਸੀ ਵੀ ਜਿੱਦਾਂ ਮੇਰੇ ਮੇਰੇ ਨਾਲ ਕਿਤੇ, ਮੈਂ ਕਹਿੰਦੀ ਸਜ਼ਾ ਮਿਲੇ ਇਹਨਾਂ ਦੋਨਾਂ ਨੂੰ।
ਮੈਂ ਜੀ ਫੈਕਟਰੀ ਏਰੀਆ ਜੱਤੀ ਸ਼ਾਹ ਦਾ ਰਹਿਣ ਵਾਲਾ ਜੀ। ਜੀ ਮੇਰੀ ਨਾ ਭੈਣ ਦੇ ਨਾਲ ਸੀ ਥੋੜ੍ਹਾ ਜਿਹਾ ਜਿੱਦਾਂ ਉਹਦੇ ਵੱਲੋਂ ਸੀਗਾ ਇਹ ਕੀਤਾ ਹੋਇਆ ਹਮਲਾ। ਉਹ ਮੇਰੀ ਭੈਣ ਨਾ ਜਿੱਦਾਂ ਮੇਰੀ ਵਾਈਫ ਦੇ ਨਾਲ ਲੜ ਪਈ ਕਿਤੇ ਉੱਦਾਂ ਹੀ, ਬਸ ਇਸੇ ਗੱਲ ਤੋਂ ਹੀ ਉਹਨੇ ਦਿਲ 'ਚ ਹੀ ਰੱਖੀ ਕੋਈ, ਉਹਨੇ ਰਾਤ ਨੂੰ ਬੰਦੇ ਪਵਾਤੇ। ਉਹ ਸੁੱਤੇ ਪਏ ਸੀ ਜਦੋਂ ਉਹਨਾਂ ਨੇ ਆਣ ਕੇ ਫਿਰ ਮਾਰਨਾ ਸ਼ੁਰੂ ਕੀਤਾ। ਜੇ ਵੀ ਇਹ ਇਕੱਲੀ ਬੈਠੀ ਸਾਰਾ ਕੁਛ ਸਾਂਭ ਕੇ, ਮੈਨੂੰ ਕੁਛ ਨਹੀਂ ਮਿਲਦਾ, ਵੀ ਤੈਨੂੰ ਕਿੱਦਾਂ ਮਿਲ ਜੇ, ਤੈਨੂੰ ਪਹਿਲੋਂ ਵਿਆਹ ਕੇ ਸਭ ਕੁਛ ਦੇ ਦਿੱਤਾ, ਤੈਨੂੰ ਤੈਨੂੰ ਵੱਖਰੀ ਕਰਤਾ। ਉਸ ਤੋਂ ਬਾਅਦ 'ਚੋਂ ਫਿਰ ਉਹਨੇ ਪਰਾਂ ਪਹਿਲਾਂ ਜਿਹੜਾ ਹਸਬੈਂਡ ਉਹਨੂੰ ਛੱਡ ਕੇ ਦੁਬਾਰਾ ਫਿਰ ਕਿਤੇ ਵਿਆਹ ਕਰਾ ਲਿਆ ਆਪਣੀ ਮਰਜ਼ੀ ਦੇ ਨਾਲ। ਅਸੀਂ ਤਾਂ ਇਹੀ ਮੰਗ ਕਰਦੇ ਹਾਂ ਜੀ ਉਹਨਾਂ ਨੂੰ ਸਜ਼ਾ ਦਿੱਤੀ ਜਾਵੇ ਤੋਂ ਅਗਾਂਹ ਸਾਡੇ 'ਤੇ ਕੋਈ ਹਮਲਾ ਨਾ ਹੋਵੇ, ਠੀਕ ਹੈ ਜੀ, ਉਹਨਾਂ 'ਤੇ ਕਾਰਵਾਈ ਕੀਤੀ ਜਾਵੇ ਕੋਈ।
ਨਹੀਂ, ਤਿੰਨ ਦਿਨ ਆਉਂਦੀ ਰਹੀ। ਪਹਿਲਾਂ ਕੋਠੇ ਤੇ ਝਾੜੂ ਝੂੜੂ ਫੇਰ ਕੇ ਗਈ, ਸਾਰਾ ਰਸਤਾ ਦਿਖਾ ਕੇ ਵੀ ਆਹ ਰਸਤਾ ਵਾ, ਇੱਥੋਂ ਹੀ ਲੰਘਣਾ, ਆਹ ਕੰਮ ਕਰਨਾ ਏਦਾਂ। ਰਾਤ ਨੂੰ ਇੱਕ ਵਜੇ ਬੰਦੇ ਪਵਾਏ ਪੰਜ, ਤੇ ਨਾਲ ਹੀ ਨਾਲ ਹੀ ਇਹ ਕੰਮ ਕਰਤਾ।
ਬਸ ਲੜ ਕੇ ਦੋ ਗਈ ਆ, ਦੋ ਦਿਨ ਲੜ ਕੇ ਗਈ। ਉਸ ਤੋਂ ਬਾਅਦ ਕਹਿੰਦੀ ਮੇਰਾ ਸਾਰਾ ਕੁਛ ਮੈਂ ਸੀ, ਮੈਂ ਲਿਆਂਦੀ ਨਹੀਂ, ਫਲਾਨਾ ਲਿਆਂਦੀ। ਮੈਂ ਕਿਹਾ ਚਲ ਜੋ ਵੀ ਤੇਰਾ ਵੀ ਆ, ਡੈਡੀ ਜੀ ਆਉਂਗੇ, ਉਸ ਤੋਂ ਬਾਅਦ ਤੂੰ ਆਪਾਂ ਬਹਿ ਕੇ ਗੱਲ ਕਰਾਂਗੇ, ਜੋ ਤੇਰਾ ਹੋਊਗਾ ਤੂੰ ਲੈ ਜਾਈਂ। ਤੇ ਉਸ ਤੋਂ ਬਾਅਦ ਸਾਡੇ ਵੀਰਵਾਰ ਦੇ ਬੰਦੇ ਪਵਾ ਤੇ ਨਸ਼ਾ ਕਰਾ ਕੇ ਬੇਦਖਲ ਕੀਤਾ। ਪਹਿ ਪਹਿਲਾਂ ਮੰਮਾ ਨੇ ਕੀਤਾ, ਫਿਰ ਡੈਡੀ ਕਰ ਗਏ ਵੀ ਆਪਣੀ ਮਰਜ਼ੀ ਨਾਲ ਵਿਆਹ ਕਰਾ ਲਿਆ ਇਹਨੇ ਦੁਬਾਰਾ ਫਿਰ।
ਮੰਗਦੀ, ਕਹਿੰਦੀ ਮੇਰਾ ਵੀ ਇੱਥੇ ਹਿੱਸਾ ਬਣਦਾ। ਇਹ ਕਿਹਾ ਫਿਰ ਹੁਣ ਤੂੰ ਤਾਂ ਦੁਬਾਰਾ ਫੇਰ ਵਿਆਹ ਕਰਾ ਲਿਆ ਵੀ ਤੇਰਾ ਹੁਣ ਕਾਹਦਾ ਹਿੱਸਾ ਬਣਦਾ। ਤੇ ਬਸ ਇਹ ਤੋਂ ਬਸ ਦਿਲ 'ਚ ਰੱਖੀ ਨੇ ਤੇ ਬੰਦੇ ਪਵਾਤੇ।
ਬਸ ਇੱਥੇ ਤੱਕ।
ਕੀ ਨਾਮ ਕੀ ਤੁਹਾਡੇ ਇਹ,
ਰਜਨੀ। ਹਾਂਜੀ ਸਰ, ਪੰਜ ਜਣੇ ਸੀ।
ਕੋਈ ਨਾਮ ਬਾ- ਪਤਾ ਹੈ?
ਹਾਂਜੀ, ਤਿੰਨਾਂ ਦਾ ਪਤਾ, ਇੱਕ ਬਚਿੱਤਰ ਸਿੰਘ, ਇੱਕ ਭਾਗੋ ਤੇ ਇੱਕ ਗਾਂਧੀ।
ਤਾਂ ਹੁਣ ਤੁਸੀਂ ਪੁਲਿਸ ਦੇ ਉੱਚ ਅਧਿਕਾਰੀਆਂ ਤੋਂ ਕੀ ਮੰਗ ਕੀ ਕਰਦੇ?
ਸਰ, ਮੰਗੀ ਆ ਹੁਣ ਮੇਰੇ ਜਾਨ ਚਲ ਜਾਣੀ ਸੀ ਤੇ ਮੇਰੇ ਬੱਚੇ ਰੁਲ ਜਾਣੇ ਸੀ ਵੀ ਜਿੱਦਾਂ ਮੇਰੇ ਮੇਰੇ ਨਾਲ ਕਿਤੇ, ਮੈਂ ਕਹਿੰਦੀ ਸਜ਼ਾ ਮਿਲੇ ਇਹਨਾਂ ਦੋਨਾਂ ਨੂੰ।
ਮੈਂ ਇਹ ਫੈਕਟਰੀ ਏਰੀਆ ਜੱਤੀ ਸ਼ਾਹ ਦਾ ਰਹਿਣ ਵਾਲਾ ਜੀ। ਜੀ ਮੇਰੀ ਨਾ ਭੈਣ ਦੇ ਨਾਲ ਸੀ ਥੋੜ੍ਹਾ ਜਿਹਾ ਜਿੱਦਾਂ ਉਹਦੇ ਵੱਲੋਂ ਸੀਗਾ ਇਹ ਕੀਤਾ ਹੋਇਆ ਹਮਲਾ। ਉਹ ਮੇਰੀ ਭੈਣ ਨਾ ਜਿੱਦਾਂ ਮੇਰੀ ਵਾਈਫ ਦੇ ਨਾਲ ਲੜ ਪਈ ਕਿਤੇ ਉੱਦਾਂ ਹੀ, ਬਸ ਇਸੇ ਗੱਲ ਤੋਂ ਹੀ ਉਹਨੇ ਦਿਲ 'ਚ ਹੀ ਰੱਖੀ ਕੋਈ। ਉਹਨੇ ਰਾਤ ਨੂੰ ਬੰਦੇ ਪਵਾਤੇ, ਇਹ ਸੁੱਤੇ ਪਏ ਸੀ ਜਦੋਂ ਉਹਨਾਂ ਨੇ ਆਣ ਕੇ ਫਿਰ ਮਾਰਨਾ ਸ਼ੁਰੂ ਕੀਤਾ। ਜੇ ਵੀ ਇਹ ਇਕੱਲੀ ਬੈਠੀ ਸਾਰਾ ਕੁਛ ਸਾਂਭ ਕੇ, ਮੈਨੂੰ ਕੁਛ ਨਹੀਂ ਮਿਲਦਾ ਵੀ ਤੈਨੂੰ ਕਿੱਦਾਂ ਮਿਲ ਵੀ, ਤੈਨੂੰ ਪਹਿਲੋਂ ਵਿਆਹ ਕੇ ਸਭ ਕੁਛ ਦੇ ਦਿੱਤਾ, ਤੈਨੂੰ ਤੈਨੂੰ ਵੱਖਰੀ ਕਰਤਾ। ਉਸ ਤੋਂ ਬਾਅਦ 'ਚੋਂ ਫਿਰ ਉਹਨੇ ਆਪਣਾ ਪਹਿਲਾ ਜਿਹੜਾ ਹਸਬੈਂਡ ਉਹਨੂੰ ਛੱਡ ਕੇ ਦੁਬਾਰਾ ਫਿਰ ਕਿਤੇ ਵਿਆਹ ਕਰਾ ਲਿਆ ਆਪਣੀ ਮਰਜ਼ੀ ਦੇ ਨਾਲ। ਅਸੀਂ ਤਾਂ ਇਹੀ ਮੰਗ ਕਰਦੇ ਹਾਂ ਜੀ ਉਹਨਾਂ ਨੂੰ ਸਜ਼ਾ ਦਿੱਤੀ ਜਾਵੇ ਤੋਂ ਅਗਾਂਹ ਸਾਡੇ 'ਤੇ ਕੋਈ ਹਮਲਾ ਨਾ ਹੋਵੇ। ਠੀਕ ਹੈ ਜੀ, ਉਹਨਾਂ 'ਤੇ ਕਾਰਵਾਈ ਕੀਤੀ ਜਾਵੇ ਪੂਰੀ।
ਨਹੀਂ, ਤਿੰਨ ਦਿਨ ਆਉਂਦੀ ਰਹੀ। ਪਹਿਲਾਂ ਕੋਠੇ ਤੇ ਝਾੜੂ ਝੂੜੂ ਫੇਰ ਕੇ ਗਈ, ਸਾਰਾ ਰਸਤਾ ਦਿਖਾ ਕੇ ਵੀ ਆਹ ਰਸਤਾ ਵਾ, ਇੱਥੋਂ ਹੀ ਲੰਘਣਾ, ਆਹ ਕੰਮ ਕਰਨਾ ਇੱਦਾਂ। ਰਾਤ ਨੂੰ ਇੱਕ ਵਜੇ ਬੰਦੇ ਪਵਾਏ ਪੰਜ, ਤੇ ਨਾਲ ਹੀ ਨਾਲ ਹੀ ਇਹ ਕੰਮ ਕਰਤਾ।